ਆਪ ਜੀ ਦੇ ਮਾਜਮ ਰਹੀਂ ਦੱਸਣਾ ਚਾਹੁੰਨਾ ਕਿ 7-8 ਸਤੰਬਰ ਦੀ ਰਾਤ ਨੂੰ ਹੋਟਲ ਗ੍ਰੈਂਡ ਪਾਰਕ ਦੇ ਵਿੱਚ ਹੋਟਲ ਵਾਲੇ ਨੇ ਇੱਕ ਕਮਰਾ ਦਿੱਤਾ ਜਿਹਦੇ ਵਿੱਚ ਕੁਝ ਆਦਮੀਆਂ ਨੇ ਜੂਆ ਖੇਡਣਾ ਸ਼ੁਰੂ ਕੀਤਾ ਜਿਸ ਤੋਂ ਬਾਅਦ ਵਿੱਚ ਕੁਝ ਆਣ ਕੇ ਅਣਪਛਾਤੇ ਬੰਦਿਆਂ ਨੇ ਆਣ ਕੇ ਉਸ ਜੂਏ ਜਿਹੜੀ ਸੀ ਪਾਰਟੀ ਨੂੰ ਲੁੱਟ ਲਿਆ ਉਹਨਾਂ ਕੋਲ ਪੈਸੇ ਪਿਸਤੌਲ ਦੀ ਨੋਕ ਦੇ ਲੁੱਟ ਕੇ ਲੈ ਗਏ ਜਿਸ ਦੀ ਸਾਡੇ ਕੋਲ ਇਨਫਰਮੇਸ਼ਨ ਜਦੋਂ ਪਹੁੰਚੀ ਉਸ ਤੇ ਮਕਦਮਾ ਨੰਬਰ 136 ਡੇਟਡ 10/9/24 ਅੰਡਰ ਸੈਕਸ਼ਨ 13 367 ਗੈਮਲਿੰਗ ਐਕਟ 309 ਪਬਲਿਕ 4 ਬੀ ਐਨ ਐਸ 25 ਜਿੰਜਨਾਰ ਆਬਜੈਕਟ ਦਾ ਵੱਡਾ ਜੁਰਮ 223 ਬੀ ਐਨ ਐਸ 285 ਐਨ ਡੀ ਪੀ ਸੈਕਟਰ ਮਕਦਮੇ ਦੀ ਤਫ਼ਤੀਸ਼ ਅਮਲ ਚੱਲਾਂਗੀ ਇਸ ਦੇ ਵਿੱਚ ਰਮਨ ਉਪਲ ਜਿਹੜਾ ਕਿ ਉਸੇ ਹੋਟਲ ਦਾ ਮੈਨੇਜਰ ਸੀ ਜਿੰਨੇ ਕਿ ਹੋਟਲ 'ਚ ਜੂਆ ਕਰਵਾਇਆ ਜੂਆ ਕਰਵਾਉਣਾਂ ਵੀ ਜੁਰਮ ਹੈ ਉਹਦੇ ਦਾ ਮੈਨੇਜਰ ਹੈ ਇਹਦਾ ਹੋਟਲ ਮਾਲਕ ਸੀ ਇਹਦੇ ਕਮਾਲਕਾ ਮੈਨੇਜਰ ਦੋਨੋਂ ਇਕੱਠੇ ਕੰਮ ਕਰਦਾ ਏ ਇਹ ਉੱਥੇ ਸੀ ਇਹਨੇ ਰੂਮ ਦੀ ਐਂਟਰੀਆਂ ਵੀ ਇਹਨੇ ਕੀਤੀਆਂ ਨੇ ਇਹ ਮਾਮਲੇ 'ਚ ਗੁਸਤਾਰ ਕੀਤਾ ਗਿਆ ਅਤੇ ਜਿਹੜੇ ਲੁਟੇਰੇ ਸੀ ਲੁੱਟਣ ਆਏ ਉਹਨਾਂ ਦੇ ਵਿੱਚ ਦੋ ਦੋਸ਼ੀ ਸੰਦੀਪ ਕੁਮਾਰ ਉਰਫ ਤੋਦਾ ਅਤੇ ਦਵਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਵਾਸੀ ਨੰਗਲੀ ਫਤਿਹਗੜ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹੜਾ ਦਵਿੰਦਰ ਸਿੰਘ ਹੈ ਉਹਦੇ ਕੋਲੋਂ ਦੇਸੀ ਬੱਤੀ ਬੋਰ ਦਾ ਪਿਸਤਲ ਤੇ ਪੰਜ ਜਿੰਦਾ ਰਾਉਂਡ ਬਰਾਮਦ ਕੀਤੇ ਗਏ ਜਿਹੜਾ ਸੰਦੀਪ ਕੁਮਾਰ ਰੁਖਤੋਤਾਵਾ ਇਹਦੇ ਕੋਲੋਂ ਡਰਾਮਾ ਡੋਲ ਦੀਆਂ 100 ਜਿਹੜੀ ਗੋਲੀ ਆ ਜਿਹੜੀ ਕਿ 520 ਗੁੜੀਆਂ ਜਿਹੜੀਆਂ 520 ਗੁੜੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਗਈਆਂ ਨੇ ਸਾਡੇ ਕੋਲ ਇਹਨਾਂ ਦੇ ਨਾਲ ਜਿਹੜੇ ਹੋਰ ਦੋਸ਼ੀ ਨੇ ਜਿਹੜੇ ਕਰੀਬ 7 ਦੋਸ਼ੀ ਹੋਰ ਨੇ ਜਿਨ੍ਹਾਂ ਦੇ ਵਿੱਚ ਹੋਟਲ ਦਾ ਇੱਕ ਮਾਲਕ ਵੀ ਆ ਇੱਕ ਜਿਸ ਨੇ ਕਹਿ ਕੇ ਰੂਮ ਬੁੱਕ करवाई ਸੀ ਹਾਂ ਅੱਗੇ ਹੋਰ ਦੋਸ਼ੀ ਵੀ ਨੇ ਜਿਹੜੇ ਇਹਦੇ ਵਿੱਚ ਨਾਮਿਨੇਟ ਕੀਤੇ ਆ ਜਿਨ੍ਹਾਂ ਨੂੰ ਸਾਡੀ ਪੁਲਿਸ ਪਾਰਟੀ ਜਿਹੜੀ ਆ ਜਲਦੀ ਜਲਦੀ ਗ੍ਰਿਫਤਾਰ ਕਰਨ ਜਾ ਰਹੀ ਹੈ